ਤਿੰਨ ਫੈਕਟਰੀਆਂ ਹੌਜ਼ਰੀ ਦੀਆਂ,
ਨਹੀਂ, ਤਿੰਨ ਫੈਕਟਰੀਆਂ ਆਪਣੇ ਲ- ਲੋਹੇ ਦੀਆਂ,
ਲੋਹੇ ਦੀਆਂ।
ਕੈਮੀਕਲ ਕੀ ਸੀਗਾ
ਮੈਨੂਫੈਕਚਰਿੰਗ ਸੀ, ਸ਼ੀਟ ਕੰਪੋਨੈਂਟਸ ਬਣਦੇ ਸੀਗੇ ਤੇ ਇੱਕ ਕ- ਆਪਣਾ ਗੱਤੇ ਦੀ ਫੈਕਟਰੀ ਸੀਗੀ, ਉਹ ਚ ਕਾਰਡਬੋਰਡ ਬਣਦੇ ਸੀਗੇ, ਡੱਬੇ ਵਗੈਰਾ, ਛੋਟੇ ਸਾਈਜ਼ ਦੇ ਡੱਬੇ ਵਗੈਰਾ।
ਫਿਰ ਜਦੋਂ ਉਹਦੇ ਬੇਟੇ ਦੀ ਡੈਥ ਹੋਈ, ਉਹਦਾ ਕੀ ਨਾਂ ਸੀ?
ਹਾਂਜੀ,
ਅਜੇ।
ਅਜੇ, ਅਜੇ ਖੰਨਾ।
ਅ- ਅਜੇ ਅਜੇ
ਉਹਦੀ ਜਦੋਂ ਡੈਥ ਹੋਈ, ਫਿਰ ਉਸ ਤੋਂ ਬਾਅਦ ਕੀ ਹੋ ਗਿਆ? ਫਿਰ ਉਸ ਤੋਂ ਬਾਅਦ ਸਾਰਾ ਕੁਝ ਖਤਮ ਹੋ ਗਿਆ ਬਸ।
ਉਸ ਤੋਂ ਉਸ ਤੋਂ ਬਾਅਦ ਬਸ ਫਿਰ ਲੇਬਰ ਹੀ ਬਸ ਖਾਣ ਲੱਗ ਗਈ।
ਹਮ, ਤੁਹਾਡਾ ਧਿਆਨ
ਇਹ ਮੇਰਾ ਮੇਰਾ ਧਿਆਨ ਸੀਗਾ ਇਹਨੂੰ ਬਚਾਉਣ ਦੇ, ਇਹਨੂੰ ਬਚਾ ਲਵਾਂ, ਜਿਹੜਾ ਹੁਣ ਇੱਕ ਪੌਦਾ ਰਹਿ ਗਿਆ ਉਹਨੂੰ ਤਾਂ ਬਚਾਵਾਂ।
ਹੂੰ ਹੂੰ ਫਿਰ ਹੁਣ ਪਿੱਛੇ ਵਿਚਾਲੇ ਤੁਸੀਂ ਇਹਨੂੰ ਸੈਂਟਰ 'ਚ ਭੇਜਤਾ ਸੀ ਕੇਸ?
ਹਾਂ, ਉੱਥੇ ਮੈਨੂੰ ਸ਼ਿਵ ਜੀ ਮਿਲੇ ਸੀਗੇ।
ਇੱਕ ਸੈਂਟਰ 'ਚ ਭੇਜੇ ਸੀ ਜੀ,
ਉਹ ਕਹਿੰਦੇ ਵੀ ਤੂੰ ਸ਼ਿਵ ਜੀ ਆ ਤੇ।
ਇਹਨੂੰ ਜ਼ਬਰਦਸਤੀ ਲੈ ਕੇ ਆਏ ਆ,
ਹੂੰ
ਅਸੀਂ ਆਪ ਹੀ ਲੈ ਕੇ ਆਏ ਉਹਨਾਂ ਨੂੰ ਮਾਰ।
ਜ਼ਬਰਦਸਤੀ ਲੈ ਕੇ
ਖੰਨਾ, ਇਹ ਫਾਦਰ ਸਾਹਿਬ ਨੇ ਬੜਾ ਤਕੜਾ ਵੈਲ ਨੋਨ ਪਰਿਵਾਰ ਸੀ ਬਾਈ, ਹੌਜ਼ਰੀ ਦਾ ਕੰਮ ਸੀ, ਬਹੁਤ ਵਧੀਆ ਕੰਮ ਚੱਲਦਾ ਸੀ ਜ਼ਿੰਦਗੀ। ਬਸ ਜ਼ਿੰਦਗੀ 'ਚ ਇਹੋ ਜਿਹੇ ਘਾਟੇ ਪਏ ਕੁਛ
ਘੱਟ ਨਹੀਂ, ਮੁੰਡਾ ਮਰ ਗਿਆ ਸੀ, ਮੁੰਡੇ ਨੂੰ ਯਾਰ ਮਾਰ ਕਰਤੀ।
ਇੱਕ ਮੁੰਡਾ ਮੁੰਡਾ ਹੀ ਮਰ ਗਿਆ।
ਮੁੰਡੇ ਸੀਗੇ, ਇੱਕ ਤੋਂ ਬੜਾ ਸੀਗਾ, ਇਹ ਛੋਟਾ ਸੀਗਾ।
ਵੀ ਬਾਪੂ ਘਾਟਾ ਹੀ ਸੀ ਬਾਈ ਜ਼ਿੰਦਗੀ ਦਾ, ਇਦੋਂ ਵੱਡਾ ਘਾਟਾ ਹੋਰ ਕੀ ਆ।
ਬਸ ਇਹ ਦੋਨੋਂ ਉਹਦੇ ਨਾਲ ਜੁੜੇ ਹੋਏ ਸੀ।
ਪਹਿਲਾਂ ਉਹਦੇ ਨਾਲ ਧੋਖਾ ਹੋਇਆ। ਹਾਂ,
ਇਹ ਉਹਨੂੰ ਦੇਖ ਕੇ ਕਰਦੀ ਹੈ, ਇਹ ਉਹਨੂੰ ਦੇਖ ਕੇ ਕਰਦੀ ਹੈ, ਪਰ ਮੈਂ ਅੱਗੇ ਦੇ ਅੱਗੇ ਰਹੂੰ।
ਕੋਈ ਨਾ। ਪਿਛਲੇ ਤਿੰਨ ਚਾਰ ਸਾਲਾਂ ਤੋਂ ਇਹ ਪਰਿਵਾਰ ਸਾਡੇ ਨਾਲ ਜੁੜਿਆ ਹੋਇਆ, ਚਾਰ ਕੁ ਸਾਲਾਂ ਤੋਂ।
ਸ਼ੁਰੂਆਤ
ਸਾਲ ਦੇ ਵਿੱਚ ਸੱਤ ਅੱਠ ਮਹੀਨੇ ਨਿਤਿਨ ਸਾਡੇ ਕੋਲ ਰਹਿ ਕੇ ਜਾਂਦਾ, ਫਿਰ ਠੀਕ ਹੋ ਜਾਂਦਾ।
ਅੱਠ।
ਮਾਂ ਪਿਓ ਨੂੰ ਇੱਕੋ ਹੀ ਤਾਂ ਹੈ, ਇੱਕ ਸੀ ਜਿਹੜਾ ਉਹ ਦੁਨੀਆ ਤੋਂ ਤੁਰ ਗਿਆ। ਉਹਦੀ ਟੈਨਸ਼ਨ ਲੈ ਲੈ ਕੇ ਇਹ ਵੀ ਡਿਪਰੈਸ਼ਨ ਚ ਚਲੇ ਗਏ। ਮਾਤਾ ਦੀ ਵੀ ਦਵਾਈ ਚੱਲਦੀ ਹੈ, ਨਿਤਿਨ ਦੀ ਵੀ ਚੱਲਦੀ ਹੈ। ਇਹ ਵਿਚਾਰਾ ਘਰ ਦੀ ਰੋਟੀ ਦਾ ਵੀ ਇੰਤਜ਼ਾਮ ਕਰਦਾ ਕਿਸੇ ਨਾ ਕਿਸੇ ਤਰੀਕੇ, ਇਧਰੋਂ ਉਧਰੋਂ।
ਕਈ ਵਾਰੀ ਵਿੱਚੋਂ ਹੀ ਉਹ ਆਵਾਜ਼ ਆ ਜਾਂਦੀ ਹੈ, ਘਰ ਆਇਓ ਜੀ, ਠੀਕ ਨਹੀਂ ਹੈਗਾ, ਤੇ ਜ- ਛੱਡ ਕੇ
ਹੂੰ
ਮੈਂ ਡਰ ਜਾਂਦੀ ਉਹਨੂੰ ਦੇਖ ਕੇ, ਮੈਨੂੰ ਮਾਰਦਾ ਜੀ, ਹੋਰ ਕੀ ਕਰਾਂ।
ਜਾਣਾ ਪੈਂਦਾ।
ਅੱਗਾਂ ਲਾਉਂਦਾ। ਅਸੀਂ ਜੇ ਇਹਨੂੰ ਕਿਹਾ ਹੀਟਰ ਤੇ ਤੂੰ ਅੱਗ ਸੇਕ ਲੈ, ਦੋਨੇ ਗੈਸਾਂ ਬਾਲ ਕੇ ਖੜ ਗਏ। ਫਿਰ ਸਾਰੀ ਗਾਰਡਨਿੰਗ ਸਾਰੀ ਖਤਮ ਕਰ ਦਿੱਤੀ, ਬੂਟੇ ਪੱਟ ਤੇ
ਇਸ ਟਾਈਮ ਇਸ ਟਾਈਮ ਘਰ ਦੇ ਵਿੱਚ ਆਟੇ ਤੋਂ ਲੈ ਕੇ ਨਮਕ ਤੱਕ ਸਾਰਾ ਸਾਫ਼ ਕਰਤਾ ਹੈ।
ਸਾਰਾ ਸਾਫ ਡਸਟਬਿਨ ਚ ਪਾ।
ਮਗਰ ਆਪਾਂ ਇਹਨੂੰ ਕੁਛ ਨਹੀਂ ਕਿਹਾ ਵੀ ਕਿਉਂ ਕਈ ਕੀ ਕਰੀ ਜਾਂਦਾ, ਕੀ ਨਹੀਂ ਕਰੀ।
ਫਿਰ ਕੱਪੜੇ ਵੀ ਮੇਰੇ ਸਾਰੇ ਸੁੱਟਦੇ ਨੇ,
ਜਿੰਨੇ ਗਮਲਿਆਂ ਦੇ ਵਿੱਚ ਪੌਦੇ ਲਾਏ ਸੀ ਸਾਰੇ ਉਖਾੜ ਦੇ। ਮੈਂ ਕਿਹਾ ਕੋਈ ਗੱਲ ਨਹੀਂ।
ਪੈਂਟਾਂ ਵੀ ਕੱਟੀਆਂ ਹੋਈਆਂ ਨੇ, ਕੀ ਕਰੇ।
ਇੱਕ ਬਜ਼ੁਰਗ ਇਹਦੇ ਇਹਦੇ ਚਾਚਾ ਜੀ ਹੈਗੇ ਆ, ਉਹ ਉਹਨਾਂ ਨੇ ਅਨਮੈਰਿਡ ਕਰਾਈ ਹੈ, ਚੁਰਾਸੀ ਸਾਲ ਦੇ ਆ।
ਬਾਰਾਂ ਸਾਲ ਮੈਂ ਸੇਵਾ ਕੀਤੀ ਪੂਰੀ ਉਹਨੂੰ ਚਾਹੀਦਾ।
ਉਹ ਆਪਣਾ ਇਹਦਾ ਜਗਰਾਵਾਂ ਪੁਲ ਦੇ ਕੋਲ ਜਿਹੜਾ ਹੈਗਾ ਨਾ ਦੁਰਗਾ ਮਾਤਾ ਮੰਦਿਰ, ਉੱਥੇ ਫੋਟੋਗ੍ਰਾਫਰ ਹੈ ਤੇ ਉਹਨਾਂ ਦੀ ਇਹਨੇ ਉਂਗਲ ਤੋੜਤੀ ਉਹਨਾਂ ਦੀ।
ਉਹ ਉਂਗਲੀਆਂ ਮਤਲਬ ਏਦਾਂ ਹੀ ਕਰਦੇ।
ਇਹ ਪਤਾ ਨਹੀਂ ਕਿੱਦਾਂ ਜਾਨ ਆ ਗਈ, ਇੱਦਾਂ ਇੱਦਾਂ ਰਹਿ ਗਈ।
ਮੈਂ ਕਿਹਾ ਚਲੋ ਤੁਸੀਂ ਕੁਆਰੇ ਹੋ ਨਾ, ਸਾਡਾ ਦਿਲ ਲੱਗਿਆ ਰਹਿੰਦਾ। ਉਹ ਬਹੁਤ ਖੱਪ ਕਰਨਾ ਪਾਉਂਦੇ ਸੀ ਤੇ ਕਹਿੰਦਾ ਤੇ ਕਹਿੰਦਾ ਤੂੰ ਹੁੰਦਾ ਕੌਣ?
ਤੇ ਇਹਨੇ ਇੱਥੇ ਕੁਛ ਬੰਨਿਆ ਹੈ, ਇੱਥੇ ਦੇ ਪੈਰ 'ਚ
ਹੂੰ। ਕੀ ਬੰਨੇ?
ਪੈਰ ਤੇ ਆ ਐਵੇਂ ਉਹ ਜਿਹੜੀਆਂ ਜਨਾਨੀਆਂ ਦੇ ਨੇ।
ਪਤਾ ਨਹੀਂ ਕੀ ਬੰਨਿਆ ਹੈ।
ਹਾਂ, ਆ ਦੇਖੋ ਐਵੇਂ।
ਨਹੀਂ, ਸਾਈਂ ਜੀ, ਸਾਈਂ ਗੁਲਾਮ ਜੁਗਨੀ ਜੀ ਪਾਉਂਦੇ ਜੀ।
ਹਾਂ ਬਸ।
ਸਲਾਮ
ਗੁਲਾਮ ਜੁਗਨੀ।
ਸਾਈਂ ਗੁਲਾਮ ਜੁਗਨੀ ਜੀ।
ਹਾਂਜੀ।
ਅੱਛਾ, ਤੂੰ ਹੁਣ ਉਹ ਆ?
ਨਹੀਂ, ਉਹ ਤਾਂ ਨਹੀਂ ਹੈਗਾ, ਉਹਨਾਂ ਨੂੰ ਮੰਨਦਾ।
ਨਾ ਨਾ ਮੰਨਦਾ।
ਤੇ ਜਦੋਂ ਪਰਮਾਤਮਾ ਨੂੰ ਭੋਗ ਲਾਉਂਦਾ, ਫਿਰ ਉਹ ਚੀਜ਼ਾਂ ਦਿੰਦਾ ਉਹ।
ਨਿਤਨ ਖੜਾ ਹੋ ਨਿਤਨ।
ਹਾਂਜੀ।
ਨਿਤਨ, ਕਿੰਨਾ ਪੜ੍ਹਿਆ ਤੂੰ?
ਬੀਕੌਮ।
ਬੀਕਾਮ ਕੀਤੀ ਆ। ਨਿਤਨ, ਕੀ ਗੱਲ ਹੋ ਗਈ ਪੁੱਤਾ ਜ਼ਿੰਦਗੀ 'ਚ? ਕੀ ਹੋਇਆ ਪਿਆ ਹਾਲਾਤ? ਤੈਨੂੰ ਸਮਝ ਆ ਰਹੀ ਹੈ ਗੱਲ ਇਹ ਸਾਰੀ ਵੀ ਪਾਪਾ ਵੀ ਦੁਖੀ ਨੇ, ਰੋਈ ਜਾਂਦੇ ਨੇ, ਮੰਮਾ ਵੀ ਦੁਖੀ ਆ, ਰੋਈ ਜਾਂਦੇ ਨੇ।
ਹੂੰ।
ਤੇਰਾ ਬ੍ਰਦਰ ਸੀਗਾ?
ਹਾਂ।
ਕੀ ਨਾਂ ਸੀ ਉਹਦਾ?
ਅਜੇ ਖੰਨਾ।
ਅਜੇ ਖੰਨਾ।
ਹਾਂ।
ਉਹ ਕੀ ਕਰਦਾ ਸੀ ਕੰਮ?
ਉਹ ਕਾਰਾਂ ਦੇ ਵਿੱਚ ਸੀਗਾ ਇੰਜੀਨੀਅਰ।
ਕਾਰਾਂ ਦਾ ਬਿਜ਼ਨਸ ਸੀ?
ਹਾਂਜੀ,
ਹਾਂ,
ਕਾਰਾਂ ਆਟੋ ਬਣੇ ਗਏ ਸੀ।
ਆਟੋ ਮਕੈਨਿਕ, ਇੰਜੀਨੀਅਰ ਸੀ।
ਇੰਜੀਨੀਅਰ ਸੀਗਾ।
ਕਾਰਾਂ ਡਿਵੈਲਪ ਕਰਦੇ, ਜਿਹੜੇ ਬਣਾਉਂਦੇ ਆ।
ਚੀਫ ਚੀਫ
ਨਹੀਂ ਨਹੀਂ,
ਨਹੀਂ, ਡਿਪਲੋਮਾ ਕੀਤਾ ਸੀਗਾ, ਬਸ
ਐਗਜ਼ੀਕਿਊਟਰ ਸੀਗਾ।
ਡਿਪਲੋਮਾ।
ਅੱਗੇ ਕਰਨੀ ਸੀ ਇੰਜੀਨੀਅਰਿੰਗ।
ਓਕੇ।
ਉਹ ਕਰਵਾਇਆ।
ਕੀ ਹੋਈ ਫਿਰ ਉਹਦੇ ਨਾਲ ਗੱਲ ਇਹ ਜੀ?
ਉਹਦੇ ਨਾਲ ਗੱਲ ਹੋਈ ਰਾਤੀ ਕੋਈ ਸਾਢੇ ਦਸ ਗਿਆਰਾਂ ਵਜੇ ਨਾ, ਉਹਨੂੰ ਇੱਦਾਂ ਸ਼ੇਰਪੁਰ ਪੁਲ ਦੇ ਕੋਲ ਬੁਲਾ ਲਿਆ।
ਹੂੰ।
ਉੱਥੇ ਪਤਾ ਨਹੀਂ ਉਹਦੇ ਨਾਲ ਕੀ ਗੱਲ ਹੋਈ ਆ, ਉਹ ਉੱਥੇ ਹੀ ਉਹਦੇ ਨਾਲ ਮਾਰ ਮੂਰ ਕੇ ਤੇ ਇਹਦੇ ਕੋਲ ਸੁੱਟਤਾ, ਗ੍ਰੈਂਡ ਮੈਰੀ ਉੱਤੇ ਉਹਦੇ ਕੋਲ ਉਹਨੂੰ ਉੱਥੇ ਸੁੱਟ ਗਏ ਸੀ। ਆ ਕੇ ਫਿਰ ਅਸੀਂ ਡੀਐਮਸੀ ਦੇ ਵਿੱਚ ਇਹ ਬੋਲ ਬਾਲ ਕੇ ਉਹਦਾ ਇਲਾਜ ਕਰਾਇਆ, ਉਹ ਕੋ ਠੀਕ ਹੋ ਗਿਆ ਸੀਗਾ, ਚੱਲਣ ਲੱਗਾ ਸੀਗਾ।
ਹਾਂ,
ਲੇਕਿਨ ਇੱਕ ਤਰੁੱਟੀ ਆ ਗਈ ਸੀ ਉਹਦੇ ਅੰਦਰ, ਉਹਨੂੰ ਜ਼ਬਾਨ ਦਾ ਟੇਸਟ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਇਹ ਕੀ ਚੀਜ਼ ਹੈ,
ਨੂਣ ਮਿਰਚ ਮਸਾਲਾ ਪਤਾ ਨਹੀਂ ਲੱਗਦਾ।
ਕੁਛ ਨਹੀਂ ਪਤਾ ਲੱਗਦਾ ਸੀ।
ਕਿੰਨਾ ਟਾਈਮ ਰਿਹਾ ਉਹ ਇਦਾਂ ਫਿਰ?
ਉਹ ਇੱਦਾਂ ਰਿਹਾ ਜੀ ਕੋਈ ਸਾਲ ਦੋ ਸਾਲ ਰਿਹਾ।
ਬੈੱਡ ਤੇ ਰਿਹਾ ਫਿਰ?
ਨਹੀਂ ਨਹੀਂ, ਬੈੱਡ ਦੇ ਨਹੀਂ,
ਬੈੱਡ ਤੇ ਨਹੀਂ ਰਿਹਾ, ਕੰਮ ਕਰਦਾ ਰਿਹਾ, ਚੱਲਦਾ ਰਿਹਾ, ਕੰਮ ਕਰਦਾ ਰਿਹਾ ਆਪਣਾ।
ਹੂੰ। ਅੱਛਾ।
ਤੇ ਇੱਕ ਵਾਰੀ ਕਹਿੰਦਾ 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 ਕੋਕ ਹੈ।
ਮਤਲਬ ਚੁਸਤੀ ਖਤਮ ਹੋ ਗਈ ਉਹਦੀ।
ਮੈਂ ਕਿਹਾ ਤੈਨੂੰ ਕਿੱਦਾਂ ਪਤਾ ਲੱਗਿਆ? ਕਹਿੰਦਾ ਰੰਗ ਤੋਂ ਪਤਾ ਲੱਗਿਆ।
ਹੂੰ।
ਫਿਰ ਮੈਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦਾ ਆਹਿਸਤਾ ਆਹਿਸਤਾ ਇਹ ਚੀਜ਼ ਕਹਿੰਦਾ ਵਾਪਸ ਆਏਗੀ, ਇੱਕੋ ਦਮ ਨਹੀਂ ਆਏਗੀ।
ਹੂੰ।
ਮੈਂ ਕਿਹਾ ਚਲੋ, ਮੈਂ ਕਿਹਾ ਠੀਕ ਹੈ।
ਉਸ ਤੋਂ ਬਾਅਦ ਫਿਰ ਉਹਦੀ ਡੈਥ ਕਿਵੇਂ ਹੋਈ?
ਡੈਥ ਮਤਲਬ ਕਿ ਯਾਰ ਦੋਸਤ ਦੇ ਸੀਗਾ ਆਪਣਾ ਕਿਦਾ ਫੰਕਸ਼ਨ, ਤੇ ਉੱਥੇ ਉਹਦਾ ਜਾਣ ਦਾ ਦਿਲ ਨਹੀਂ ਸੀ, ਇਹਨੇ ਜ਼ਬਰਦਸਤੀ ਘੱਲਿਆ,
ਉੱਥੇ ਬੁਲਾ ਕੇ। ਨਹੀਂ, ਉਹ
ਹੂੰ।
ਪ੍ਰੈਸ ਕਰ ਗਿਆ,
ਉਹਨੂੰ ਫੋਨ ਆਈ ਗਿਆ ਬਾਰ ਬਾਰ ਬਾਰ।
ਚਲੋ ਫਿਰ, ਚਲੋ ਭੇਜ ਤਾਂ ਕੋਈ ਗੱਲ ਨਹੀਂ ਫਿਰ।
ਜ਼ਬਰਦਸਤੀ ਘੱਲਿਆ। ਉੱਥੇ ਉਹਨਾਂ ਨੇ ਪਤਾ ਨਹੀਂ ਉਹਨੂੰ ਕੀ ਪਿਲਾਇਆ ਕੀ ਨਹੀਂ ਪਿਲਾਇਆ, ਕੁਛ ਪਤਾ ਹੀ ਨਹੀਂ ਚੱਲਿਆ।
ਹੂੰ। ਹੂੰ। ਕੀ ਹੋ ਗਿਆ ਫਿਰ ਉਹਨੂੰ?
ਉਹ ਉਹ ਸਭ ਬੇਹੋਸ਼ ਹੋਇਆ ਹੋਇਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਡੀਐਮਸੀ ਲੈ ਗਏ। ਡੀਐਮਸੀ ਵਾਲੇ ਕਹਿੰਦੇ ਕਹਿੰਦੇ ਇਹਦੇ 'ਚ ਕੁਛ ਹੈ ਹੀ ਨਹੀਂ।
ਡੀਐਮਸੀ ਨਹੀਂ ਸੀ ਕਰਨਾ ਸੀ।
ਹੂੰ।
ਇਹਨਾਂ ਨੂੰ ਕਹਿੰਦੇ ਰਹੇ ਵੀ ਡਰਿੰਕ ਓਵਰ ਕੀਤੀ ਹੋਈ ਹੈ, ਨਹੀਂ ਉਹਨੇ ਹੋਸ਼ ਆ ਜਾਏਗੀ, ਹੋਸ਼।
ਹੂੰ।
ਮੈਂ ਕਿਹਾ ਡਰਿੰਕ ਤਾਂ ਕਰਦੇ ਨਹੀਂ ਸੀਗੇ, ਮੇਰੇ ਦੋਨੋਂ ਬੱਚੇ ਨਹੀਂ ਕਰਦੇ ਸੀ।
ਹੂੰ।
ਇਹ ਤਾਂ
ਘਰ ਦਵਾਈ ਵੀ ਨਹੀਂ ਖਾਂਦਾ ਜੀ।
ਵਾਹਿਗੁਰੂ ਵਾਹਿਗੁਰੂ। ਦੇਖੋ, ਕਈ ਵਾਰੀ ਜ਼ਿੰਦਗੀ ਕਦੋਂ ਕਿੱਥੇ ਕਿਸ ਮੋੜ ਤੇ ਸਾਨੂੰ ਲੈ ਜਾਂਦੀ ਆ, ਅਸੀਂ ਸੋਚ ਵੀ ਨਹੀਂ ਸਕਦੇ, ਅੰਦਾਜ਼ਾ ਵੀ ਨਹੀਂ ਲਾ ਸਕਦੇ।
ਤਿੰਨ ਫੈਕਟਰੀਆਂ ਸੀ ਜੀ, ਸੱਠ ਬੰਦਾ ਕੰਮ ਕਰਦਾ ਸੀ ਮੇਰੇ ਨਾਲ।
ਤੁਹਾਡੇ ਕੋਲੇ ਤਿੰਨ ਫੈਕਟਰੀਆਂ ਹੌਜ਼ਰੀ ਦੀਆਂ,
ਮੇਰੇ ਕੋਲ ਨਹੀਂ, ਤਿੰਨ ਫੈਕਟਰੀਆਂ ਆਪਣੇ ਲੋਹੇ ਦੀਆਂ,
ਲੋਹੇ ਦੀਆਂ।
ਕੈਮੀਕਲ ਕੀ ਸੀਗਾ
ਮੈਨੂਫੈਕਚਰਿੰਗ ਸੀ, ਸ਼ੀਟ ਕੰਪੋਨੈਂਟਸ ਪਾਉਂਦੇ ਸੀਗੇ ਤੇ ਇੱਕ ਕ- ਆਪਣਾ ਗੱਤੇ ਦੀ ਫੈਕਟਰੀ ਸੀਗੀ, ਉਹ 'ਚ ਕਾਰਡਬੋਰਡ ਬਣਦੇ ਸੀਗੇ, ਡੱਬੇ ਵਗੈਰਾ, ਛੋਟੇ ਸਾਈਜ਼ ਦੇ ਡੱਬੇ ਵਗੈਰਾ।
ਫਿਰ ਜਦੋਂ ਉਹਦੇ ਬੇਟੇ ਦੀ ਡੈਥ ਹੋਈ, ਉਹਦਾ ਕੀ ਨਾਂ ਸੀ?
ਹਾਂਜੀ,
ਅਜੇ
ਅਜੇ ਅਜੇ ਖੰਨਾ।
ਅ- ਅਜੇ ਅਜੇ
ਉਹਦੀ ਜਦੋਂ ਡੈਥ ਹੋਈ, ਫਿਰ ਉਸ ਤੋਂ ਬਾਅਦ ਕੀ ਹੋ ਗਿਆ? ਫਿਰ ਉਸ ਤੋਂ ਬਾਅਦ ਸਾਰਾ ਕੁਝ ਖਤਮ ਹੋ ਗਿਆ ਬਸ।
ਉਸ ਤੋਂ ਉਸ ਤੋਂ ਬਾਅਦ ਬਸ ਫਿਰ ਲੇਬਰ ਹੀ ਬਸ ਖਾਣ ਲੱਗੇ।
ਹਮ, ਤੁਹਾਡਾ ਧਿਆਨ
ਇਹ ਮੇਰਾ ਮੇਰਾ ਧਿਆਨ ਸੀਗਾ ਇਹਨੂੰ ਬਚਾਉਣ ਦੇ, ਇਹਨੂੰ ਬਚਾ ਲਵਾਂ, ਜਿਹੜਾ ਹੁਣ ਇੱਕ ਪੌਦਾ ਰਹਿ ਗਿਆ ਉਹਨੂੰ ਤਾਂ ਬਚਾਵਾਂ।
ਹੂੰ ਹੂੰ ਫਿਰ ਹੁਣ ਪਿੱਛੇ ਵਿਚਾਲੇ ਤੁਸੀਂ ਇਹਨੂੰ ਸੈਂਟਰ 'ਚ ਭੇਜਤਾ ਸੀ ਕੇਸ?
ਹਾਂ, ਉੱਥੇ ਮੈਨੂੰ ਸ਼ਿਵ ਜੀ ਮਿਲੇ ਸੀਗੇ।
ਇੱਕ ਸੈਂਟਰ 'ਚ ਭੇਜੇ ਸੀਗੇ ਜੀ,
ਉਹ ਕਹਿੰਦੇ ਵੀ ਤੂੰ ਸ਼ਿਵ ਜੀ ਆ ਤੇ
ਇਹਨੂੰ ਜ਼ਬਰਦਸਤੀ ਲੈ ਕੇ ਆਏ ਆ,
ਹੂੰ
ਅਸੀਂ ਆਪ ਹੀ ਲੈ ਕੇ ਆਏ, ਉਹਨਾਂ ਨੇ ਮਾਰ ਦੇਣਾ ਸੀ।
ਜ਼ਬਰਦਸਤੀ ਲੈ ਕੇ ਆਏ।
ਅੱਛਾ, ਇਹ ਕਹਿੰਦੇ ਉੱਥੇ ਹੀ ਰਹਿਣਾ ਮੈਂ, ਤੇ ਉਹ ਪੈਸੇ ਲਈ ਜਾਂਦੇ ਸੀ।
ਹਾਂ, ਨਹੀਂ, ਉਹ ਉਹਨਾਂ ਨੇ ਇਹਦਾ ਮਾਈਂਡ ਵਾਸ਼ ਕੀਤਾ ਸੀਗਾ ਜੀ, ਪਤਾ ਨਹੀਂ ਕੀ ਕੀਤਾ ਸੀ ਇਹਦਾ ਮਾਈਂਡ ਵਾਸ਼ ਕਰਕੇ ਨਾ, ਤੇ ਇਹਨੇ ਇੱਥੇ ਸੀਗਾ।
ਹੂੰ
ਫਿਰ ਇਹ ਉਹ ਮਤਲਬ ਕਿ ਵੀਹ ਦਿਨਾਂ ਬਾਅਦ ਜਾ ਕੇ ਬੋਲੇ, ਕਹਿੰਦੇ ਮੈਨੂੰ ਮਾਰਦੇ ਸੀਗੇ, ਮੈਨੂੰ ਕੁੱਟਦੇ ਸੀਗੇ।
ਹੂੰ
ਨਹੀਂ, ਉਹਨਾਂ ਨੇ ਦੱਸਿਆ ਵੀ ਇੱਦਾਂ ਹੋ ਸਕਦਾ।
ਹੂੰ
ਤੇ ਰਾਤ ਫਿਰ ਸੌਂਦਾ ਨਹੀਂ, ਡਰ ਲੱਗਦਾ
ਉਹ ਤੇਰੇ ਨਾਲ ਗਲਤ ਵੀ ਕਰਦੇ ਸੀ ਉੱਥੇ ਕੁਛ?
ਨਹੀਂ, ਐ ਤਾਂ ਨਹੀਂ ਕੁਛ ਕਰਿਆ।
ਹੂੰ
ਉਹਨਾਂ ਨੇ ਦੱਸਿਆ ਵੀ ਇੱਦਾਂ ਹੋ ਸਕਦਾ।
ਕੱਪੜੇ ਉਤਾਰ ਦਿੰਦੇ ਸੀ?
ਨਹੀਂ, ਕੱਪੜੇ ਤਾਂ ਨਹੀਂ, ਉਹ ਕਹਿੰਦੇ ਵੀ ਚੈਕਿੰਗ ਤਾਂ ਲੈਣੀ ਪੈਂਦੀ ਹੈ ਵੀ ਕੁਛ ਅੰਦਰ ਨਾ ਜਾਵੇ।
ਹਾਂ, ਕੱਪੜੇ ਹਾਂ ਕੱਪੜੇ ਉਤਾਰ ਦਿੰਦੇ ਸੀ ਸਾਰੇ।
ਹਾਂ,
ਫਿਰ ਤੈਨੂੰ ਪਨਿਸ਼ਮੈਂਟ ਵੀ ਦਿੰਦੇ ਸੀ?
ਨਹੀਂ, ਹੋਰਾਂ ਨੂੰ ਦੇ ਕੇ ਦੱਸਦੇ ਸੀਗੇ ਵੀ ਪਨਿਸ਼ਮੈਂਟ ਦਿੰਦੇ ਆਪਾਂ।
ਹੂੰ
ਇਹਨੂੰ ਨਹੀਂ।
ਹਾਂ, ਵੀ ਇੱਦਾਂ ਵੀ ਹੋ ਸਕਦੇ ਆ ਹੱਲ।
ਹੂੰ
ਜਿਹੜੇ ਅਹ, ਚਿੱਟਾ ਚੁੱਟਾ ਕੋਈ ਖਾਂਦਾ,
ਆ ਉਹਨਾਂ ਦਾ ਤਾਂ ਕੁੱਟ ਕਟਾਪਾ ਬਹੁਤ ਕਰਦੇ ਆ ਉਹ। ਉਸ ਜੀ ਥਾਂ ਤੇ ਨਰਕ 'ਚ ਭੇਜਤਾ ਤੁਸੀਂ ਇਹਨੂੰ।
ਫਿਰ ਉਹਨਾਂ ਨੇ ਸਿਰਫ ਇੱਕ ਬੀੜੀ ਪੀਣ ਲਾਇਆ ਸੀ ਤੇ ਐਨਰਜੀ ਡਰਿੰਕ ਪੀਂਦਾ ਸੀਗਾ। ਉਹ ਕਹਿੰਦੇ ਵੀ ਪਾਣੀ ਸੁੱਕ ਜੂਗਾ, ਤੂੰ ਪਤਲਾ ਜਿਹਾ ਹੀ ਰਹੇ।
ਤੁਸੀਂ ਕੀ ਸੋਚਦੇ ਹੋ, ਮਤਲਬ ਫਿਰ ਇਹਦਾ ਅੱਗੇ ਕੀ ਹੋਊਗਾ ਹਿਸਾਬ, ਵੀ ਇੱਥੇ ਰਹੂਗਾ ਸਾਡੇ ਕੋਲੇ, ਮੰਨ ਲਓ ਜਦੋਂ ਠੀਕ ਹੋ ਜੂ ਛੇ ਮਹੀਨਿਆਂ ਨੂੰ ਅੱਗੇ ਵੀ ਜਿਵੇਂ ਹੋ ਜਾਂਦਾ ਹੁੰਦਾ, ਜਿਵੇਂ ਨਾਰਮਲ ਹੋ ਜਾਂਦਾ ਸਾਡੇ ਕੋਲ ਜਮਾ?
ਨਹੀਂ ਨਹੀਂ, ਜਦੋਂ ਤੁਸੀਂ ਕਹੋਗੇ ਨਾ, ਦੋਨੋਂ ਜਣੇ ਲਿਖ ਕੇ ਦਿੰਨੇ ਆ,
ਤੁਸੀਂ ਭਾਵੇਂ ਕੰਮ ਵੀ ਇੱਥੇ ਲਾ ਦਿਓ ਜੀ।
ਹੂੰ
ਜਦੋਂ ਤੁਸੀਂ ਕਹੋਗੇ ਬਈ ਹੁਣ ਇਹ ਠੀਕ ਹੈ, ਪਰਫੈਕਟ ਹੈ, ਇਹਨੂੰ ਲੈ ਜਾਓ।
ਪਿਛਲੀ ਵਾਰੀ ਜਦੋਂ ਲੈ ਕੇ ਗਏ ਸੀ ਲਾਸਟ, ਕੌਣ ਲੈ ਕੇ ਗਿਆ ਇੱਥੋਂ,
ਇਹ ਲੈ ਕੇ ਗਈ ਹੈ,
ਨਹੀਂ ਨਹੀਂ
ਕਾਹਤੋਂ ਲੈ ਕੇ ਗਏ?
ਦੋਨੋਂ ਵਾਰੀ ਇਹੀ ਲੈ ਕੇ ਗਏ ਆ, ਮੈਂ ਨਹੀਂ ਆਇਆ।
ਨਹੀਂ, ਸੁਣੋ ਵੀਰ ਜੀ, ਮੈਂ ਮੈਂ ਬਿਲਕੁਲ ਸੱਚਾਈ ਦੱਸੂ।
ਹੂੰ
ਦੇਖੋ, ਗੁਰਦੁਆਰੇ ਬਾਰੇ- ਬਾਈ ਗੁਰਦੁਆਰੇ ਖੜੀ ਹਾਂ ਮੈਂ, ਉਹ ਮੈਨੂੰ ਮੇਰੀ ਮਦਰ ਸੀ, ਮੈਂ ਉਹਨਾਂ ਦੀ ਸੇਵਾ ਕੀਤੀ ਘਰ।
ਹਾਂ ਹਾਂ ਦੱਸ।
ਉਦੋਂ ਇਹ ਨਹੀਂ ਦਿਨ ਮੇਰੇ ਕੋਲ ਹੀ ਸੀਗਾ ਤੇ ਮੈਂ ਉਹਨੂੰ ਕਿਹਾ, ਮੈਨੂੰ ਕਹਿੰਦਾ ਤੂੰ ਅਹ, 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 ਆਂਟੀ ਤੁਸੀਂ ਉਹ ਤੁਸੀਂ ਉਹਦੀ ਸੇਵਾ ਕਰ ਸਕਦੇ ਹੋ ਆਪਣੀ ਮੰਮੀ ਦੀ?
ਹੂੰ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਹੂੰ
ਬਜ਼ੁਰਗ ਬਹੁਤ ਜ਼ਿਆਦਾ, ਉਹ ਫਟਾਫਟ ਹਜੇ ਵੀ ਉਹ ਲਟਕੇ ਪਏ। ਤੇ ਉਹ ਕਹਿੰਦਾ ਤੁਸੀਂ ਆਪਣੇ ਪੁੱਤਰ ਕੋਲ ਨਹੀਂ ਜਾ ਸਕਦੇ?
ਇਹ ਇਹ ਆਏ ਨਹੀਂ ਮੇਰੇ ਨਾਲ। ਮੈਂ ਤਾਂ ਮੈਂ ਕਿਹਾ ਮੇਰਾ ਤਾਂ ਦਿਲ ਬਹੁਤ ਹੁੰਦਾ ਵੀ ਹੋ ਗਿਆ ਕਾ- ਕਾਫੀ ਟਾਈਮ।
ਨਹੀਂ, ਤੁਹਾਨੂੰ ਅਸੀਂ ਮਿਲਣ ਤਾਂ ਕਦੇ ਵੀ ਨਹੀਂ ਰੋਕਦੇ ਸੀ, ਤੁਸੀਂ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਮਿਲੋ।
ਨਹੀਂ ਨਹੀਂ, ਉਹ ਜਦੋਂ ਫਿਰ ਅਸੀਂ ਆਈ ਨਾ ਮੈਂ, ਉਹ- ਇਹ ਮੇਰੇ ਜੀ ਮੇਰੇ ਸਕੂਟਰ ਦੇ ਪਿੱਛੇ ਪੈ ਗਏ, ਇੰਨੇ ਨਾਲ ਫੜ ਲਿਆ ਕੁੱਟ ਕੇ। ਕਹਿੰਦਾ ਤੂੰ ਜਾ ਕੇ ਦਿਖਾ ਹੁਣ ਕਿੱਥੇ ਜਾਏ। ਕਹਿੰਦਾ ਮੈਂ ਤਾਂ ਘਰ ਜਾਊਂਗਾ।
ਹਮ, ਫਿਰ ਦੁਬਾਰਾ ਕਦੋਂ ਨਹੀਂ ਛੱਡਣਾ ਇਹ?
ਦੁਬਾਰਾ ਇਹ ਆਇਆ ਹੀ ਨਹੀਂ ਕਿਸੇ।
ਹੈਂ ਨਿਤਿਨ,
ਉਹ ਪਰੇਸ਼ਾਨ ਕਰਦੇ ਹੈਗੇ ਜੀ।
ਪਾਈਪ ਹੁੰਦੀ ਹੈ ਨਾ।
ਹੁਣ ਵੀ ਏਦਾਂ ਹੀ ਕਰਦਾ ਹੈ।
ਤੂੰ ਮੈਨੂੰ ਮੰਨਦਾ ਭਰਾ?
ਹੂੰ।
ਤੈਨੂੰ ਲੱਗਦਾ ਮੈਂ ਗਲਤ ਹਾਂ?
ਨਹੀਂ।
ਤੂੰ ਇੰਨਾ ਟਾਈਮ ਮੇਰੇ ਕੋਲ ਰਿਹਾ, ਠੀਕ ਹੋ ਗਿਆ ਸੀ ਨਾ?
ਹੂੰ।
ਹੁਣ ਰਹਿਣਾ ਨਾ ਮੇਰੇ ਕੋਲੇ?
ਹੂੰ।
ਰਹੇਂਗਾ ਨਾ?
ਹੂੰ।
ਠੀਕ ਹੋਣਾ ਚਾਹੁੰਦਾ ਤੂੰ?
ਹਾਂਜੀ।
ਚਾਹੁੰਦਾ ਉਹਦੇ ਮੰਮੀ ਪਾਪਾ ਦੀ ਜ਼ਿੰਮੇਵਾਰੀ ਚੱਕੇ ਤੂੰ?
ਹੂੰ।
ਤੂੰ ਕੰਮ ਕਰਨ ਲੱਗੇ, ਕੱਲ ਨੂੰ ਜੌਬ ਕਰੇ ਕੋਈ ਵਧੀਆ, ਆਪਣੇ ਮੰਮੀ ਪਾਪਾ ਨੂੰ ਜਦੋਂ ਇਹ ਬਜ਼ੁਰਗ ਹੋ ਰਹੇ ਨੇ ਹੁਣ, ਇਹਨਾਂ ਦੀ ਹੈਲਪ ਕੌਣ ਕਰੂਗਾ?
ਹੂੰ। ਹੂੰ।
ਨਿਤਿਨ ਕਰੂਗਾ ਕਿ ਕੋਈ ਹੋਰ ਕਰੂਗਾ?
ਹੂੰ। ਮੈਂ ਹੀ ਕਰਨਾ ਜੀ।
ਤੇ ਫਿਰ
ਉਲਟਾ ਇਹ ਕਹਿੰਦਾ ਜਿੱਥੋਂ ਮਰਜ਼ੀ ਪੈਸੇ ਲਿਆ ਕੇ ਮੈਨੂੰ ਦਿਓ, ਤੁਸੀਂ ਮੇਰੇ ਮਾਂ ਪਿਓ ਮੈਨੂੰ ਜੰਮਿਆ ਨਹੀਂ ਸਿੱਖੋ, ਏਦਾਂ ਕਹਿੰਦਾ।
ਕੋਈ ਗੱਲ ਨਹੀਂ ਮਾਂ, ਕੋਈ ਗੱਲ ਨਹੀਂ, ਉਹ ਛੱਡ ਦੋ ਪੁਰਾਣੀਆਂ ਗੱਲਾਂ ਬਸ।